ਨੱਚਦੀ ਫਿਰਾਂ ਮੈਂ ਕਹਿੰਦੀ ਦਿਓਰ ਦੇ ਵਿਆਹ 'ਚ, ਇੰਨੀ ਖੁਸ਼ੀ ਹੁੰਦੀ ਹੈ, ਕਿਉਂਕਿ ਸਭ ਤੋਂ ਪਹਿਲਾਂ ਅਗਲੇ ਨੂੰ ਖੁਸ਼ ਕਰਨਾ ਹੁੰਦਾ। ਏਦਾਂ ਹੀ ਜੋ ਆਹ ਸਾਡੇ ਐਮਐਲਏ ਸਾਹਿਬ ਨੇ, ਹੈਗੇ ਤੇ ਹਲਕੇ ਦੇ ਹੀ, ਪਰ ਇਹਨਾਂ ਨੇ ਸਾਡਾ ਇੰਨਾ ਮਨ ਖੁਸ਼ ਕੀਤਾ ਹੈ ਕਿ ਅਸੀਂ ਉਹ ਖੋਲ੍ਹ ਕੇ ਦੱਸ ਨਹੀਂ ਸਕਦੇ। ਬੜੀ ਕਿਰਪਾ ਹੈ। ਔਰ ਜਿਹੜਾ ਇਹ ਪਿੰਡ ਦਾ ਕੰਮ ਕਰਦੇ ਪਏ ਨੇ, ਸਾਨੂੰ ਸਾਰਿਆਂ ਨੇ ਹੀ ਹਵਾ ਤੇ ਹੀ ਰੱਖਿਆ ਹੈ। ਕਿਉਂ ਮੇਰੀ ਉਮਰ ਹੁਣ ਸੁੱਖ ਨਾਲ ਵਾਹਵਾ ਹੋ ਚੱਲੀ ਹੈ, ਮੈਨੂੰ ਸ਼ੁਰੂ ਦੀ ਜਾਣਕਾਰੀ ਹੈ। ਜਿੰਨੇ ਐਮਐਲਏ ਨੇ, ਵੇਖ ਲਓ ਆਪਣੇ ਹਲਕੇ ਦੇ ਵਿੱਚ ਜੋ ਲੀਡਰ ਹੈਗੇ ਸੀ, ਕੋਈ ਕਿੱਥੋਂ ਲਿਆਉਣਾ, ਕੋਈ ਲੁਧਿਆਣੇ ਤੋਂ, ਕੋਈ ਚੰਡੀਗੜ੍ਹ ਤੋਂ। ਕਿਉਂ ਆਪਣੇ ਹਲਕੇ 'ਚ ਬੰਦੇ ਹੈ ਨਹੀਂ ਸੀ ਜਾਂ ਕੋਈ ਲੀਡਰ ਹੈ ਨਹੀਂ ਸੀ? ਇਹਨਾਂ ਦਾ ਬੇਈਮਾਨਾ ਹੈ। ਇਹ ਸਾਡੀ ਪਰਮ ਪਿਤਾ ਪਰਮਾਤਮਾ ਨੇ, ਤੁਸੀਂ ਸੱਜਣਾਂ ਨੇ ਮਦਦ ਕੀਤੀ ਹੈ। ਅੱਜ ਸਾਡਾ ਘਰ ਦਾ ਬੰਦਾ ਜਿਹੜਾ ਹੈ, ਉਹ ਤੁਸੀਂ ਜਿਤਾਇਆ ਹੈ ਤੇ ਮੈਂ ਇਹਨਾਂ ਨੂੰ ਲੱਖ ਲੱਖ ਮੁਬਾਰਕਾਂ ਦਿੰਦਾ। ਔਰ ਜਿਹੜੀ ਇਹਨਾਂ ਦੀ ਸਪੀਡ ਹੈ, ਆਹ ਹੁਣੇ ਹੀ ਅਮਰੀਕਾ ਦਾ ਦੌਰਾ ਕੱਢ ਕੇ ਆਏ ਨੇ, ਉੱਥੇ 200, 250 ਕਿਲੋਮੀਟਰ ਦੀ ਰੇਂਜ ਤੇ ਕਾਰਾਂ ਚੱਲਦੀਆਂ ਨੇ, ਜਿੱਥੋਂ ਇਹ ਹੁਣ ਆਇਆ। ਔਰ ਇਹ ਵੀ ਇੱਥੇ ਆ ਕੇ ਵੀ ਇੰਨੀ ਰੇਂਜ ਆਪਣੀ ਬਣਾਈ ਬੈਠਾ ਹੈ ਹਲਕੇ ਦੇ ਵਿੱਚ। ਕੰਮ ਵੱਧ ਤੋਂ ਵੱਧ ਕਰ ਰਿਹਾ, ਨਾਲ ਤੇ ਮੈਂ ਜਾਂਦਾ ਕੋਨੀ, ਤੇ ਰਿਪੋਰਟ ਮੈਨੂੰ ਗੁਰੂ ਦੀ ਕਿਰਪਾ ਹੈ, ਸ਼ਾਮ ਨੂੰ ਸਾਰੀ ਮਿਲ ਜਾਂਦੀ ਹੈ। ਬਈ ਇਹ ਬਹੁਤ ਠੀਕ ਹੈ, ਜੇ ਇਲਾਕਾ ਖੁਸ਼ ਕਰੇਗਾ ਤੇ ਲੋਕੀ ਇਹਨਾਂ ਨੂੰ ਖੁਸ਼ ਕਰਨਗੇ, ਲੋਕੀ ਕੰਮ ਨਾਲ ਖੁਸ਼ ਹੋਣਗੇ। ਤੇ ਦੂਜਾ ਮੇਰੀ ਸਾਰੇ ਹਲਕੇ ਨੂੰ ਇਹੀ ਬੇਨਤੀ ਹੈ ਬਈ ਜਦੋਂ ਵੋਟਾਂ ਆਉਣਗੀਆਂ, ਉਦੋਂ ਵੋਟਾਂ ਦੇ ਵਿੱਚ ਆਪਣਾ ਕੰਮ 'ਚ ਜਿਵੇਂ ਸੜਕ ਚੜ੍ਹੇ ਹੋ, ਚੜ੍ਹੇ ਰਹੋ। ਤੇ ਹੁਣ ਜਿਹੜਾ ਹੈ, ਜਿਹੜੇ ਜਿਹੜੇ ਤੁਹਾਨੂੰ ਸੁੱਖ ਦੇਣ ਵਾਲੇ ਕੰਮ ਨੇ, ਉਹ ਆਪਣੇ ਇਹਦੇ ਨਾਲ ਮਿਲ ਕੇ ਕਰਾ ਲਓ। ਵਾਹਿਗੁਰੂ ਜੀ ਕੀ ਖਾਲਸਾ।
ਹੋਰ ਲੋਕਾਂ ਦਾ ਫਾਇਦਾ ਹੁੰਦਾ ਹੈ। ਇਹ ਤੁਹਾਡੇ